ਪਰਮ ਸਨਮਾਨਯੋਗ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅਸੀਂ ਅਕਸਰ ਹੀ ਸੋਚਦੇ ਰਹਿੰਦੇ ਹਾਂ ਕਿ ਅਸੀਂ ਕਦੇ ਕੋਈ ਮਾੜਾ ਕਰਮ ਨਹੀਂ ਕੀਤਾ, ਭਜਨ ਪਾਠ ਕਰਦੇ ਹਾਂ, ਰੱਬ ਨੂੰ ਯਾਦ ਕਰਦੇ ਹਾਂ, ਫਿਰ ਸਾਡੇ ਨਾਲ ਮਾੜਾ ਕਿਉਂ ਹੋਇਆ, ਸਾਨੂੰ ਦੁੱਖ ਕਿਉਂ ਆ ਗਿਆ? ਜਿਨ੍ਹਾਂ ਨੇ ਕਦੇ ਰੱਬ ਨੂੰ ਯਾਦ ਨਹੀਂ ਕੀਤਾ, ਉਹ ਵਧੀਆ ਸੌਖੇ ਆ, ਮੌਜਾਂ ਕਰਦੇ ਆ। ਸਾਧ ਸੰਗਤ ਜੀ, ਅਕਸਰ ਹੀ ਆਪਾਂ ਵੇਖਦੇ ਹਾਂ, ਚੰਗੇ ਬੰਦੇ ਨਾਲ ਮਾੜਾ ਤੇ ਮਾੜੇ ਬੰਦੇ ਨਾਲ ਚੰਗਾ ਹੋ ਜਾਂਦਾ ਹੈ। ਗੁਰੂ ਪਿਆਰਿਓ, ਗੁਰਬਾਣੀ ਦਾ ਫਰਮਾਨ ਹੈ, ਮੰਦਾ ਚੰਗਾ ਆਪਣਾ ਆਪੇ ਹੀ ਕੀਤਾ ਭਾਵਣਾ। ਭਾਵ ਕਿ ਮਨੁੱਖ ਨੂੰ ਆਪਣੇ ਚੰਗੇ ਮਾੜੇ ਕਰਮਾਂ ਅਨੁਸਾਰ ਫਲ ਮਿਲਦਾ ਹੈ। ਜਿਹਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਚੰਗੇ ਕਰਮਾਂ ਦਾ ਚੰਗਾ ਫਲ ਤੇ ਮਾੜਿਆਂ ਦਾ ਮਾੜਾ। ਜੈਸਾ ਬੀਜੈ ਸੋ ਲੁਣੈ, ਜਿਹਾ ਪੁਰਬ ਕਿਨੇ ਬੋਇਆ। ਜਿਹੋ ਜਿਹਾ ਕਿਸੇ ਨੇ ਬੀਜਿਆ, ਉਹੋ ਜਿਹਾ ਉਹ ਵੱਢ ਲੈਂਦਾ ਏ। ਸਾਧ ਸੰਗਤ ਜੀ, ਅੱਜ ਇੱਕ ਸਾਖੀ ਰਾਹੀਂ ਆਪ ਜੀ ਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਰਸਨਾ ਕਰੋ ਪਵਿੱਤਰ, ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਇੱਕ ਵਾਰ ਸ੍ਰੀ ਗੁਰੂ ਨਾਨਕ ਦੇਵ ਜੀ ਕਿਸੇ ਨਗਰ ਦੇ ਬਾਹਰ ਠਹਿਰੇ ਹੋਏ ਸਨ। ਨਗਰ ਵਿੱਚ ਫਕੀਰ ਦੇ ਆਉਣ ਦਾ ਪਤਾ ਲੱਗਾ ਤਾਂ ਲੋਕ ਦਰਸ਼ਨਾਂ ਨੂੰ ਆਉਣ ਲੱਗੇ। ਇਹਨਾਂ ਵਿੱਚੋਂ ਦੋ ਮਿੱਤਰ, ਜਿਨ੍ਹਾਂ ਵਿੱਚੋਂ ਇੱਕ ਧਾਰਮਿਕ ਬਿਰਤੀ ਵਾਲਾ ਤੇ ਇੱਕ ਸੰਸਾਰਕ ਬਿਰਤੀ ਵਾਲਾ ਸੀ। ਧਾਰਮਿਕ ਖਿਆਲਾਂ ਵਾਲੇ ਨੇ ਆਪਣੇ ਦੂਸਰੇ ਮਿੱਤਰ ਨੂੰ ਕਿਹਾ ਕਿ ਚੱਲ ਆ, ਨਗਰ ਦੇ ਬਾਹਰ ਕੋਈ ਸਾਧੂ ਆਏ ਹਨ, ਆ ਜਾ ਦਰਸ਼ਨ ਕਰ ਆਈਏ। ਦੋਵੇਂ ਜਣੇ ਤੁਰ ਪਏ, ਗੁਰੂ ਸਾਹਿਬ ਦੇ ਦਰਸ਼ਨ ਕੀਤੇ, ਬਚਨ ਸੁਣੇ। ਗੁਰੂ ਸਾਹਿਬ ਨੇ ਬਚਨ ਕੀਤੇ ਕਿ ਮਨੁੱਖ ਨੂੰ ਆਪਣੇ ਚੰਗੇ ਮਾੜੇ ਕਰਮਾਂ ਦਾ ਫਲ ਮਿਲਦਾ ਹੈ।
ਸਤ ਸੰਗਤ ਕਰਨ ਵਾਲੇ ਨੂੰ ਸੁੱਖ ਤੇ ਕੁਸੰਗਤ ਕਰਨ ਵਾਲਾ ਦੁਖੀ ਹੁੰਦਾ ਹੈ। ਇਹ ਵਿਚਾਰ ਸੁਣ ਕੇ ਦੋਵੇਂ ਜਣੇ ਵਾਪਸ ਪਰਤੇ ਤਾਂ ਆਪਸ ਵਿੱਚ ਵਿਚਾਰਾਂ ਕਰਦੇ ਆ ਰਹੇ ਸਨ। ਅਗਲੇ ਦਿਨ ਫਿਰ ਦੋਵੇਂ ਜਣੇ ਦਰਸ਼ਨਾਂ ਨੂੰ ਤੁਰ ਪਏ। ਨਗਰ ਤੋਂ ਬਾਹਰ ਨਿਕਲਦਿਆਂ ਹੀ ਦੋ ਰਾਹ ਪੈਂਦੇ ਸਨ। ਜਿਸ ਰਸਤੇ ਤੇ ਇਹ ਜਾ ਰਹੇ ਸਨ, ਉਸ ਰਸਤੇ ਤੋਂ ਕੁਝ ਔਰਤਾਂ ਲੰਘੀਆਂ, ਜਿਹੜੀਆਂ ਕਿ ਮਾੜੇ ਚਰਿੱਤਰ ਵਾਲੀਆਂ ਸਨ। ਔਰਤਾਂ ਨੇ ਇਹਨਾਂ ਵੱਲ ਵੇਖਿਆ। ਸੰਸਾਰੀ ਬਿਰਤੀ ਵਾਲੇ ਦਾ ਮਨ ਚਲਾਇਮਾਨ ਹੋ ਗਿਆ, ਮਨ ਡੋਲ ਗਿਆ। ਨਾਲ ਦੇ ਨੂੰ ਕਹਿੰਦਾ, ਤੂੰ ਚੱਲ, ਮੈਂ ਆਉਣਾ ਹੈ। ਉਸਨੇ ਬਹੁਤ ਸਮਝਾਇਆ ਕਿ ਦੇਖ, ਘਰੋਂ ਆਪਾਂ ਸਤਸੰਗ ਕਰਨ ਆਏ ਹਾਂ, ਤੂੰ ਇਹ ਕਰਮ ਨਾ ਕਰ। ਸੰਸਾਰਿਕ ਬਿਰਤੀ ਵਾਲੇ ਨੇ ਕਿਹਾ, ਕੋਈ ਗੱਲ ਨਹੀਂ, ਤੂੰ ਸਤਸੰਗ ਕਰ ਆ, ਮੈਂ ਇੱਧਰ ਜਾ ਆਉਣਾ, ਆਪਾਂ ਇਸੇ ਜਗ੍ਹਾ ਤੇ ਫਿਰ ਇਕੱਠੇ ਹੋ ਜਾਵਾਂਗੇ, ਨਾਲੇ ਵਿਚਾਰ ਕਰ ਲਾਂਗੇ ਕਿ ਤੈਨੂੰ ਸਤਸੰਗ ਕਰਨ ਦਾ ਕੀ ਲਾਭ ਹੋਇਆ ਤੇ ਮੈਨੂੰ ਕੁਸੰਗਤ ਕਰਨ ਦਾ ਕੀ ਲਾਭ ਹੋਇਆ। ਇਹ ਵਿਚਾਰ ਬਣਾ ਦੋਵੇਂ ਜਣੇ ਆਪੋ ਆਪਣੇ ਰਾਹ ਚੱਲ ਪਏ। ਸਤਸੰਗੀ ਗੁਰੂ ਸਾਹਿਬ ਕੋਲ ਜਾ ਬੈਠਾ ਤੇ ਸੰਸਾਰਕ ਬਿਰਤੀ ਵਾਲਾ ਵਿਸ਼ੇ ਵਿਕਾਰ ਭੋਗਦਾ ਰਿਹਾ। ਵਿਸ਼ੇ ਵਿਕਾਰਾਂ ਤੋਂ ਛੇਤੀ ਹੀ ਵਿਹਲਾ ਹੋ ਕੇ ਜਿਸ ਜਗ੍ਹਾ ਇਕੱਠੇ ਹੋਣ ਦਾ ਇਹਨਾਂ ਨੇ ਇਕਰਾਰ ਕੀਤਾ ਸੀ, ਉੱਥੇ ਇੱਕ ਰੁੱਖ ਥੱਲੇ ਆ ਬੈਠਾ ਤੇ ਆਪਣੇ ਮਿੱਤਰ ਦਾ ਇੰਤਜ਼ਾਰ ਕਰਨ ਲੱਗਾ। ਬੰਦੇ ਦੀ ਆਦਤ ਹੁੰਦੀ ਹੈ ਸਾਧ ਸੰਗਤ ਜੀ ਕਿ ਜਦ ਵੀ ਵਿਹਲਾ ਬੈਠਾ ਹੋਵੇ, ਕੁਝ ਨਾ ਕੁਝ ਹੱਥ ਪੱਲਾ ਮਾਰਨ ਲੱਗ ਜਾਂਦਾ ਹੈ। ਇਸ ਨੇ ਉੱਥੋਂ ਹੀ ਰੁੱਖ ਦੀ ਟਾਹਣੀ ਚੁੱਕੀ ਤੇ ਮਿੱਟੀ ਜਿਹੀ ਫਰੋਲਣ ਲੱਗ ਪਿਆ। ਜ਼ਮੀਨ ਖੋਦਦਿਆਂ, ਮਿੱਟੀ ਪੁੱਟਦਿਆਂ ਇਸ ਨੂੰ ਧਰਤੀ ਵਿੱਚ ਕੁਝ ਹੋਣ ਦਾ ਖਦਸ਼ਾ ਪੈਦਾ ਹੋਇਆ। ਆਪਣੇ ਲੱਕ ਨਾਲੋਂ ਛੁਰੀ ਕੱਢੀ ਤੇ ਜ਼ਮੀਨ ਖੋਦਣੀ ਸ਼ੁਰੂ ਕਰ ਦਿੱਤੀ, ਮਿੱਟੀ ਫਰੋਲਣੀ ਸ਼ੁਰੂ ਕਰ ਦਿੱਤੀ। ਥੋੜ੍ਹੀ ਹੋਰ ਮਿੱਟੀ ਪੱਟੀ ਤਾਂ ਵਿੱਚੋਂ ਇੱਕ ਘੜਾ ਨਿਕਲਿਆ। ਉਸ ਨੂੰ ਖੋਲ੍ਹ ਕੇ ਵੇਖਿਆ ਤਾਂ ਉਸ ਵਿੱਚ ਕੋਲਿਆਂ ਦੀ ਸੁਆਹ ਹੈ, ਪਰ ਸੁਆਹ ਦੇ ਉੱਪਰ ਇੱਕ ਸੋਨੇ ਦੀ ਮੋਹਰ ਪਈ ਹੈ। ਇਹ ਵੇਖ ਕੇ ਬੜਾ ਖੁਸ਼ ਹੋਇਆ ਤੇ ਲੱਗਾ ਆਪਣੇ ਮਿੱਤਰ ਦਾ ਇੰਤਜ਼ਾਰ ਕਰਨ। ਦੂਜੇ ਪਾਸੇ ਧਾਰਮਿਕ ਬਿਰਤੀ ਵਾਲਾ ਸਤਸੰਗ ਕਰਕੇ ਮੁੜ ਰਿਹਾ ਸੀ ਤਾਂ ਉਸਦੇ ਪੈਰ ਵਿੱਚ ਇੱਕ ਸੂਲ ਬੜੇ ਜ਼ੋਰ ਨਾਲ ਵੱਜੀ, ਕੰਡਾ ਵੱਜ ਗਿਆ। ਕੰਡਾ ਵੀ ਇੰਨੀ ਬੁਰੀ ਤਰ੍ਹਾਂ ਵੱਜਾ, ਉਹਦਾ ਪੈਰ ਲਹੂ ਲੁਹਾਨ ਹੋ ਗਿਆ।
ਜਦ ਦੋਨੋਂ ਇਕੱਠੇ ਹੋਏ ਤਾਂ ਭੋਗ ਭੋਗਣ ਵਾਲੇ ਨੇ ਕਿਹਾ, ਵੇਖ, ਭੋਗ ਭੋਗਣ ਦਾ ਫਲ ਮੈਨੂੰ ਸੋਨੇ ਦੀ ਮੋਹਰ ਮਿਲੀ ਹੈ ਤੇ ਤੈਨੂੰ ਕੀ ਮਿਲਿਆ? ਧਾਰਮਿਕ ਬਿਰਤੀ ਵਾਲੇ ਧਰਮੀ ਬੰਦੇ ਨੇ ਕਿਹਾ, ਰਸਤੇ ਵਿੱਚ ਆਉਂਦਿਆਂ ਮੇਰੇ ਪੈਰ ਨੂੰ ਸੂਲ ਵੱਜ ਗਈ ਹੈ, ਕੰਡਾ ਵੱਜ ਗਿਆ। ਹੁਣ ਦੋਨੋਂ ਬੜੇ ਹੈਰਾਨ ਹੋਏ ਸਾਧ ਸੰਗਤ ਜੀ ਕਿ ਚੰਗੇ ਕਰਮ ਕਰਨ ਦਾ ਫਲ ਸੂਲ, ਕੰਡਾ ਵੱਜਾ ਤੇ ਮਾੜੇ ਦਾ ਫਲ ਸੋਨੇ ਦੀ ਮੋਹਰ, ਇਹ ਕਿਵੇਂ ਹੋ ਸਕਦਾ ਹੈ? ਇਸੇ ਸ਼ੰਕੇ ਨੂੰ ਲੈ ਕੇ ਅਗਲੇ ਦਿਨ ਗੁਰੂ ਸਾਹਿਬ ਕੋਲ ਪਹੁੰਚ ਗਏ ਤੇ ਸਾਰੀ ਵਾਰਤਾ ਦੱਸੀ। ਗੁਰੂ ਸਾਹਿਬ ਨੇ ਫਰਮਾਇਆ ਕਿ ਵੇਖ ਭਾਈ, ਤੇਰੇ ਕਰਮਾਂ ਵਿੱਚ ਇੱਕ ਮੋਹਰ ਨਹੀਂ ਬਲਕਿ ਮੋਹਰਾਂ ਦਾ ਭਰਿਆ ਘੜਾ ਲਿਖਿਆ ਹੋਇਆ ਸੀ। ਤੂੰ ਕਿਸੇ ਰੱਬ ਦੇ ਪਿਆਰੇ ਲੋੜਵੰਦ ਨੂੰ ਇੱਕ ਮੋਹਰ ਦਿੱਤੀ ਸੀ, ਤੇਰਾ ਕੀਤਾ ਹੋਇਆ ਦਾਨ ਸਹੰਸਰ ਗੁਣਾ ਵੱਧ ਗਿਆ ਸੀ। ਆਖੋ ਸਤਿਨਾਮ ਸ਼੍ਰੀ ਵਾਹਿਗੁਰੂ। ਸਹੰਸਰ ਕਹਿੰਦੇ ਨੇ ਹਜ਼ਾਰ ਨੂੰ, ਕਹਿੰਦੇ ਹਜ਼ਾਰ ਗੁਣਾ ਤੇਰਾ ਦਾਨ ਵੱਧ ਗਿਆ ਸੀ, ਤੈਨੂੰ ਹਜ਼ਾਰ ਮੋਹਰ ਮਿਲਣੀ ਸੀ, ਮੋਹਰਾਂ ਦਾ ਭਰਿਆ ਘੜਾ ਹੀ ਮਿਲਣਾ ਸੀ, ਪਰ ਆਪਣੇ ਮਾੜੇ ਕਰਮਾਂ ਕਰਕੇ ਤੂੰ ਆਪਣੇ ਉਸ ਚੰਗੇ ਕਰਮ ਨੂੰ ਵੀ ਨਸ਼ਟ ਕਰ ਲਿਆ। ਜੋ ਥੋੜ੍ਹੇ ਬਹੁਤ ਤੇਰੇ ਚੰਗੇ ਕਰਮ ਕੀਤੇ ਸੀ, ਉਸ ਦੇ ਬਦਲੇ ਹੀ ਤੈਨੂੰ ਇੱਕ ਮੋਹਰ ਮਿਲੀ ਹੈ। ਜੇਕਰ ਤੂੰ ਹੋਰ ਮਾੜੇ ਕਰਮ ਕਰਦਾ ਤਾਂ ਇਹ ਮੋਹਰ ਵੀ ਨਸ਼ਟ ਹੋ ਜਾਣੀ ਸੀ। ਆਖੋ ਸਤਿਨਾਮ ਸ਼੍ਰੀ ਵਾਹਿਗੁਰੂ। ਜੇਕਰ ਚੰਗੇ ਕਰਮਾਂ ਦਾ ਫਲ ਮਿਲਦਾ ਹੈ ਤਾਂ ਮਾੜੇ ਕਰਮ ਕਰਨ ਨਾਲ ਕੀਤੇ ਹੋਏ ਚੰਗੇ ਕਰਮਾਂ ਦਾ ਫਲ ਨਸ਼ਟ ਵੀ ਹੋ ਜਾਂਦਾ ਹੈ। ਇਸ ਲਈ ਮਾੜੇ ਕਰਮ ਕਰਨ ਵਾਲਾ ਬੰਦਾ ਆਪਣੇ ਪਹਿਲੇ ਕੀਤੇ ਵੀ ਗਵਾ ਲੈਂਦਾ ਹੈ ਅਤੇ ਅੱਗੋਂ ਵੀ ਮਾੜੇ ਕਰਮ ਹੀ ਬੀਜ ਲੈਂਦਾ ਹੈ, ਜਿਨ੍ਹਾਂ ਦਾ ਫਲ ਉਸ ਨੂੰ ਅਵੱਸ਼ ਹੀ ਮਿਲਦਾ ਹੈ, ਭੋਗਣਾ ਹੀ ਪੈਂਦਾ ਹੈ। ਫਿਰ ਗੁਰੂ ਸਾਹਿਬ ਨੇ ਧਾਰਮਿਕ ਬਿਰਤੀ ਵਾਲੇ ਨੂੰ ਕਿਹਾ ਕਿ ਤੂੰ ਪਿਛਲੇ ਜਨਮ ਵਿੱਚ ਕੋਈ ਅਜਿਹਾ ਮਾੜਾ ਕਰਮ ਕੀਤਾ ਸੀ ਜਿਸ ਕਰਕੇ ਤੈਨੂੰ ਇਸ ਜਨਮ ਵਿੱਚ ਸੂਲੀ ਤੇ ਟੰਗਿਆ ਜਾਣਾ ਸੀ, ਪਰ ਤੇਰੀ ਕੀਤੀ ਸਤ ਸੰਗਤ ਨੇ, ਚੰਗੇ ਕਰਮਾਂ ਨੇ ਉਸ ਮਾੜੇ ਕਰਮ ਦੇ ਫਲ ਨੂੰ ਨਸ਼ਟ ਕਰ ਦਿੱਤਾ ਹੈ, ਜਿਸ ਕਰਕੇ ਤੇਰਾ ਉਹ ਮਾੜਾ ਕਰਮ ਤੈਨੂੰ ਬਹੁਤ ਹੀ ਘੱਟ ਕੇ ਮਿਲਿਆ ਹੈ। ਇਸੇ ਲਈ ਤੈਨੂੰ ਸੂਲੀ ਦੀ ਜਗ੍ਹਾ ਸੂਲ ਵੱਜੀ ਹੈ। ਜੇ ਤੂੰ ਚੰਗੇ ਕਰਮ ਨਾ ਕਰਦਾ, ਸ਼ੁਭ ਗੁਣਾਂ ਦੀ ਖੇਪ ਨਾ ਜਮ੍ਹਾਂ ਕਰਦਾ, ਤਾਂ ਤੈਨੂੰ ਸੂਲੀ ਤੇ ਚੜ੍ਹਨਾ ਹੀ ਪੈਣਾ ਸੀ।
ਪਰ ਚੰਗੇ ਕਰਮ ਕਰਨ ਕਰਕੇ ਮਾੜੇ ਕਰਮ ਨਸ਼ਟ ਹੋ ਗਏ ਹਨ। ਇਹ ਸੁਣ ਕੇ ਦੋਹਾਂ ਦੇ ਮਨ ਨੂੰ ਤਸੱਲੀ ਹੋਈ ਤੇ ਦੋਨੋਂ ਜਣੇ ਧੰਨ ਗੁਰੂ ਧੰਨ ਗੁਰੂ ਕਰਦੇ ਹੋਏ ਗੁਰੂ ਸਾਹਿਬ ਤੋਂ ਨਾਮਦਾਨ ਲੈ ਆਪਣੇ ਘਰਾਂ ਨੂੰ ਪਰਤੇ ਤੇ ਅੱਗੇ ਤੋਂ ਬੁਰੇ ਕਰਮ ਕਰਨ ਤੋਂ ਤੋਬਾ ਕੀਤੀ। ਇਸ ਤਰ੍ਹਾਂ ਗੁਰੂ ਸਾਹਿਬ ਜੀ ਨਗਰ ਨਗਰ, ਪਿੰਡ ਪਿੰਡ ਫਿਰ ਕੇ ਦੁਨੀਆ ਦਾ ਕਲਿਆਣ ਕਰਦੇ ਤੇ ਭੁੱਲੇ ਭਟਕਿਆਂ ਨੂੰ ਸਿੱਧੇ ਰਾਹ ਪਾਉਂਦੇ। ਗੁਰੂ ਸਾਹਿਬ ਦੇ ਪਾਵਨ ਬਚਨ, ਮਾਰੂ ਮਹੱਲਾ ਪਹਿਲਾ, ਘਰ ਪਹਿਲਾ। ਕਰਨੀ ਕਾਗਦ ਮਨ ਮਸਵਾਣੀ, ਬੁਰਾ ਭਲਾ ਦੋਇ ਲੇਖ ਪਏ। ਜਿਉਂ ਜਿਉਂ ਕਿਰਤ ਚਲਾਏ ਤਿਉ ਚੱਲੀਐ, ਤਉ ਗੁਣ ਨਾਹੀ ਅੰਤ ਹਰੇ। ਚਿਤ ਚੇਤਸ ਕੀ ਨਹੀਂ ਬਾਵਰਿਆ, ਹਰ ਬਿਸਰਤ ਤੇਰੇ ਗੁਣ ਗਲਿਆ। ਰਹਾਉ। ਜਾਲੀ ਰੈਨ ਜਾਲ ਦਿਨ ਹੁਆ, ਜੇਤੀ ਘੜੀ ਫਾਹੀ ਤੇਤੀ। ਰਸ ਰਸ ਚੋਗ ਚੁਗੇ ਨਿਤ ਫਾਸੈ, ਛੁਟਸ ਮੂੜੇ ਕਵਨ ਗੁਣੀ। ਕਾਇਆ ਆਰਣ ਮਨ ਵਿੱਚ ਲੋਹਾ, ਪੰਚ ਅਗਨ ਤਿਤ ਲਾਗ ਰਹੀ। ਕੋਇਲੇ ਪਾਪ ਪੜੇ ਤਿਸ ਉੱਪਰ, ਮਨ ਜਲਿਆ ਸੰਨੀ ਚਿੰਤ ਭਈ। ਭਇਆ ਮਨੂਰ ਕੰਚਨ ਫਿਰ ਹੋਵੈ, ਜੇ ਗੁਰ ਮਿਲੇ ਤਨੇਹਾ। ਏਕ ਨਾਮ ਅੰਮ੍ਰਿਤ ਉਹ ਦੇਵੈ, ਤਉ ਨਾਨਕ ਤ੍ਰਿਸ਼ਟਸ ਦੇਹਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਸਾਧ ਸੰਗਤ ਜੀ, ਗੁਰੂ ਸਾਹਿਬ ਫਰਮਾਨ ਕਰਦੇ ਹਨ, ਹੇ ਹਰੀ, ਹੇ ਪ੍ਰਮਾਤਮਾ, ਤੇਰੇ ਗੁਣਾਂ ਦਾ ਅੰਤ ਨਹੀਂ ਪੈ ਸਕਦਾ। ਤੂੰ ਅਚਰਜ ਖੇਡ ਰਚੀ ਹੈ ਕਿ ਤੇਰੀ ਕੁਦਰਤ ਵਿੱਚ ਜੀਵਾਂ ਦਾ ਆਚਰਣ ਮਾਨੋ ਕਾਗਜ਼ ਹੈ, ਮਨ ਦਵਾਤ ਹੈ। ਉਸ ਬਣ ਰਹੇ ਆਚਰਣ ਕਾਗਜ਼ ਉੱਤੇ ਮਨ ਦੇ ਸੰਸਕਾਰਾਂ ਦੀ ਸਿਆਹੀ ਨਾਲ ਚੰਗੇ ਮੰਦੇ ਨਵੇਂ ਲੇਖ ਲਿਖੇ ਜਾ ਰਹੇ ਹਨ। ਭਾਵ ਮਨ ਵਿੱਚ ਹੁਣ ਤੱਕ ਦੇ ਇਕੱਠੇ ਹੋਏ ਸੰਸਕਾਰਾਂ ਦੀ ਪ੍ਰੇਰਣਾ ਨਾਲ ਜੀਵ ਜਿਹੜੇ ਨਵੇਂ ਚੰਗੇ ਮੰਦੇ ਕਰਮ ਕਰਦੇ ਹਨ, ਉਹ ਕੰਮ ਆਚਰਨ ਰੂਪ ਕਾਗਜ਼ ਉੱਤੇ ਨਵੇਂ ਚੰਗੇ ਮੰਦੇ ਸੰਸਕਾਰ ਉਕਰੇ ਜਾਂਦੇ ਹਨ। ਇਸ ਤਰ੍ਹਾਂ ਪਿਛਲੇ ਕੀਤੇ ਕਰਮਾਂ ਦੇ ਸੰਸਕਾਰਾਂ ਦਾ ਇਕੱਠ ਰੂਪ ਸੁਭਾਅ ਜਿਉਂ-ਜਿਉਂ ਜੀਵਾਂ ਨੂੰ ਪ੍ਰੇਰਦਾ ਹੈ, ਤਿਵੇਂ-ਤਿਵੇਂ ਹੀ ਉਹ ਜੀਵਨ ਰਾਹ ਤੇ ਤੁਰ ਸਕਦੇ ਹਨ। ਹੇ ਕਮਲਿਆ ਮਨਾ, ਤੂੰ ਪ੍ਰਮਾਤਮਾ ਨੂੰ ਕਿਉਂ ਨਹੀਂ ਯਾਦ ਕਰਦਾ? ਜਿਉਂ-ਜਿਉਂ ਤੂੰ ਪ੍ਰਮਾਤਮਾ ਨੂੰ ਵਿਸਾਰ ਰਿਹਾ ਹੈ, ਤਿਉਂ-ਤਿਉਂ ਤੇਰੇ ਅੰਦਰੋਂ ਗੁਣ ਘਟਦੇ ਜਾ ਰਹੇ ਹਨ।
ਹੇ ਮਨ ਪੰਛੀ, ਪਰਮਾਤਮਾ ਨੂੰ ਵਿਸਾਰਨ ਨਾਲ ਤੇਰੀ ਜ਼ਿੰਦਗੀ ਦਾ ਹਰੇਕ ਦਿਨ ਤੇ ਹਰੇਕ ਰਾਤ ਤੈਨੂੰ ਮਾਇਆ ਵਿੱਚ ਫਸਾਉਣ ਲਈ ਜਾਲ ਦਾ ਕੰਮ ਕਰ ਰਿਹਾ ਏ। ਤੇਰੀ ਉਮਰ ਦੀਆਂ ਜਿਤਨੀਆਂ ਵੀ ਘੜੀਆਂ ਹਨ, ਉਹ ਸਾਰੀਆਂ ਹੀ ਤੈਨੂੰ ਫਸਾਉਣ ਹਿੱਤ ਫਾਹੀ ਬਣਦੀਆਂ ਜਾ ਰਹੀਆਂ ਹਨ। ਤੇ ਤੂੰ ਬੜੇ ਸਵਾਦ ਲੈ ਲੈ ਕੇ ਵਿਕਾਰਾਂ ਦੀ ਚੋਗ ਚੁਗ ਰਿਹਾ ਹੈ ਤੇ ਵਿਕਾਰਾਂ ਵਿੱਚ ਹੋਰ ਹੋਰ ਸਦਾ ਫਸਦਾ ਜਾ ਰਿਹਾ ਹੈ। ਹੇ ਮੂਰਖ ਮਨ, ਇਹਨਾਂ ਵਿੱਚੋਂ ਕਿਹੜੇ ਗੁਣਾਂ ਦੀ ਮਦਦ ਨਾਲ ਖਲਾਸੀ ਹਾਸਲ ਕਰੇਗਾ? ਮਨੁੱਖ ਦਾ ਸਰੀਰ ਮਾਨੋ ਲੁਹਾਰ ਦੀ ਭੱਠੀ ਹੈ। ਉਸ ਭੱਠੀ ਵਿੱਚ ਮਨ ਮਾਨੋ ਲੋਹਾ ਹੈ ਤੇ ਉਸ ਉੱਤੇ ਕਾਮ ਆਦਿਕ ਪੰਜ ਅੱਗਾਂ ਬਲ ਰਹੀਆਂ ਹਨ। ਕਾਮ ਆਦਿਕ ਦੀ ਤਪਸ਼ ਨੂੰ ਤੇਜ਼ ਕਰਨ ਲਈ ਉਸ ਉੱਤੇ ਪਾਪਾਂ ਦੇ ਭਖਦੇ ਕੋਲੇ ਪਏ ਹੋਏ ਹਨ। ਮਨ ਇਸ ਅੱਗ ਵਿੱਚ ਸੜ ਰਿਹਾ ਹੈ। ਚਿੰਤਾ ਦੀ ਸੰਨੀ ਹੈ ਜੋ ਇਸ ਨੂੰ ਚੋਭਾਂ ਦੇ ਦੇ ਕੇ ਹਰ ਪਾਸੇ ਵੱਲੋਂ ਸਾੜਨ ਵਿੱਚ ਮਦਦ ਦੇ ਰਹੀ ਹੈ। ਪਰ ਹੇ ਨਾਨਕ, ਜੇ ਸਮਰੱਥ ਗੁਰੂ ਮਿਲ ਪਏ ਤਾਂ ਉਹ ਸੜ ਕੇ ਨਿਕੰਮਾ ਲੋਹਾ ਹੋ ਚੁੱਕੇ ਮਨ ਨੂੰ ਵੀ ਸੋਨਾ ਬਣਾ ਦਿੰਦਾ ਹੈ। ਉਹ ਆਤਮਿਕ ਜੀਵਨ ਦੇਣ ਵਾਲਾ ਪਰਮਾਤਮਾ ਦਾ ਨਾਮ ਦਿੰਦਾ ਹੈ, ਜਿਸ ਦੀ ਬਰਕਤ ਨਾਲ ਸਰੀਰ ਟਿਕ ਜਾਂਦਾ ਹੈ, ਮਨ ਟਿਕ ਜਾਂਦਾ ਹੈ, ਭਾਵ ਇੰਦਰੀ ਵਿਕਾਰਾਂ ਵੱਲੋਂ ਹਟ ਜਾਂਦੇ ਹਨ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਇਸ ਲਈ ਕਦੇ ਵੀ ਮਾੜੇ ਕਰਮ ਕਰਨ ਲੱਗਿਆਂ ਇਹ ਨਹੀਂ ਸੋਚਣਾ ਚਾਹੀਦਾ ਕਿ ਜਦੋਂ ਫਲ ਮਿਲੇਗਾ ਵੇਖੀ ਜਾਊ, ਹੁਣ ਤਾਂ ਨਜ਼ਾਰੇ ਲਓ। ਨਹੀਂ ਭਾਈ, ਇਸ ਦਾ ਫਲ ਤਾਂ ਮਿਲਣਾ ਹੀ ਮਿਲਣਾ ਹੈ, ਭਾਵੇਂ ਇਸੇ ਜਨਮ ਵਿੱਚ ਮਿਲੇ ਤੇ ਭਾਵੇਂ ਅਗਲੇ ਜਨਮ। ਪਰ ਨਾਲ ਹੀ ਮਾੜੇ ਕੀਤੇ ਕਰਮਾਂ ਨੇ ਚੰਗੇ ਕਰਮਾਂ ਦੀ ਖੇਪ ਨੂੰ ਵੀ ਨਸ਼ਟ ਕਰ ਦੇਣਾ ਹੈ। ਇਸ ਲਈ ਤੁਹਾਡੇ ਕੀਤੇ ਮਾੜੇ ਕਰਮ ਤੁਹਾਡੇ ਲਈ ਦੁੱਖ ਹੀ ਪੈਦਾ ਕਰਨਗੇ, ਹੋਰ ਕੁਝ ਨਹੀਂ। ਇਸ ਲਈ ਹਮੇਸ਼ਾ ਚੰਗੇ ਕਰਮ ਹੀ ਕਰੋ।
ਚੰਗੇ ਕਰਮ ਹਨ ਦਸਾਂ ਨਹੁੰਆਂ ਦੀ ਕਿਰਤ ਕਰੋ, ਵੰਡ ਕੇ ਛਕੋ ਤੇ ਨਾਮ ਜਪੋ।
ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਸਤਿਗੁਰੂ ਕਿਰਪਾ ਕਰਨ, ਹੋਈਆਂ ਭੁੱਲਾਂ ਦੀ ਮਾਫੀ ਬਖਸ਼ੋ, ਆਗਿਆ, ਬੁਲਾਓ ਫਤਿਹ। ਆਖੋ ਗੱਜ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।